ਇਹ ਲਿਖਿਆ ਹੋਇਆ ਆ, ਇਹ ਲਿਖਿਆ ਹੋਇਆ ਆ ਵੀ ਤੁਸੀਂ ਪਵਿੱਤਰ ਬਣੋ। ਪਰਮੇਸ਼ਵਰ ਕਹਿੰਦਾ ਪਵਿੱਤਰ ਬਣੋ, ਮੈਂ ਜੋ ਪਵਿੱਤਰ ਹਾਂ। ਪਵਿੱਤਰ ਬਣਨਾ, ਪਵਿੱਤਰਤਾਈ ਤੋਂ ਬਿਨਾਂ ਅਸੀਂ ਸਵਰਗ ਵਿੱਚ ਨਹੀਂ ਜਾ ਸਕਦੇ। ਪਵਿੱਤਰਤਾਈ ਤੋਂ ਬਿਨਾਂ ਸਾਡੀ ਬੰਦਗੀ ਨਹੀਂ ਹੋ ਸਕਦੀ। ਪਵਿੱਤਰਤਾਈ ਨਹੀਂ ਤੇ ਬੰਦਗੀ ਨਹੀਂ। ਪਵਿੱਤਰਤਾਈ ਦੀ ਕਿੰਨੀ ਲੋੜ ਆ ਅੱਜ ਸਾਨੂੰ, ਬਹੁਤ ਜ਼ਿਆਦਾ। ਬੋਲੇ ਹਾਲੇਲੂਇਆ। ਪਵਿੱਤਰਤਾਈ ਦੀ ਲੋੜ ਆ ਔਰ ਆਪਣੇ ਆਪ ਨੂੰ ਪਵਿੱਤਰ ਰੱਖਣ ਵਾਸਤੇ ਖੁਦਾਵੰਦ ਖੁਦਾ ਯਿਸੂ ਪ੍ਰਭੂ ਨੇ ਕਿਹਾ ਆ ਕਿ ਆਪਣੇ ਮੂੰਹ ਦੀ ਕਿੰਨੀ ਰਾਖੀ ਕਰਨੀ ਹੈ, ਆਪਣੇ ਦਿਲ ਦੀ ਕਿੰਨੀ ਰਾਖੀ ਕਰਨੀ ਹੈ। ਜਦੋਂ ਤੁਸੀਂ ਮੂੰਹ ਦੀ ਰਾਖੀ ਕਰੋਗੇ, ਆਪਣੇ ਦਿਲ ਦੀ ਰਾਖੀ ਕਰੋਗੇ, ਤੇ ਫੇਰ ਹੀ ਤੁਸੀਂ ਪਵਿੱਤਰ ਬਣ ਸਕਦੇ ਜੋ। ਵਚਨ 'ਚ ਲਿਖਿਆ ਮੱਤੀ ਦੀ ਅੰਜੀਲ 15 ਅਧਿਆਇ ਦੇ ਵਿੱਚ ਕਿ ਜਿਹੜੀਆਂ ਗੱਲਾਂ ਮੂੰਹ 'ਚੋਂ ਨਿਕਲਦੀਆਂ ਆ, ਦਿਲ 'ਚੋਂ ਨਿਕਲਦੀਆਂ ਆ, ਉਹੀ ਬੰਦੇ ਨੂੰ ਕੀ ਕਰ ਦਿੰਦੀਆਂ? ਉਹਦੀ ਪਵਿੱਤਰਤਾ ਹੀ ਖੋਹ ਲੈਂਦੀਆਂ। ਸਾਡੇ ਦਿਲ ਦੀਆਂ ਗੱਲਾਂ, ਸਾਡੇ ਮੂੰਹ ਦੀਆਂ ਗੱਲਾਂ, ਬੋਲੋ, ਪਵਿੱਤਰਤਾ ਹੀ ਖੋਹ ਲੈਂਦੀਆਂ। ਤੇ ਜਦੋਂ ਸਾਡੇ ਕੋਲੋਂ ਗੁਣ ਚੰਗੇ ਖੁੱਸ ਗਏ ਤੇ ਰੱਬ ਨੇ ਥੋੜ੍ਹਾ ਸਾਨੂੰ ਪੁੱਛਣਾ ਫਿਰ। ਉਹਨੇ ਕਹਿਣਾ, ਮੈਂ ਤੈਨੂੰ ਕਿੱਦਾਂ ਮਿਲ ਸਕਾਂ? ਹੁਣ ਤੁਸੀਂ ਗੰਦੀ ਬਾਲਟੀ ਦੇ ਵਿੱਚ ਦੁੱਧ ਨਹੀਂ ਪੀ ਸਕਦੇ, ਪਿਆ ਹੋਇਆ ਬਰਤਨ ਗੰਦੇ 'ਚ ਦੁੱਧ ਪਾਇਆ ਹੋਇਆ ਉਹ ਨਹੀਂ ਪੀ ਸਕਦੇ, ਤੇ ਰੱਬ ਤੁਹਾਨੂੰ ਕਿੱਦਾਂ ਖਾਵੇਗਾ? ਕਿ ਰੱਬ ਤੁਹਾਨੂੰ ਕਿੱਦਾਂ ਆਪਣੇ ਵਿੱਚ ਲਵੇਗਾ? ਉਹ ਵੀ ਚਾਹੁੰਦਾ ਆ ਕਿ ਤੁਹਾਡੇ ਮੂੰਹ ਦੇ ਸ਼ਬਦ, ਬੋਲੋ, ਸਾਡੇ ਮੂੰਹ ਦੇ ਸ਼ਬਦ, ਸਾਡੇ ਦਿਲ ਦੇ ਸ਼ਬਦ, ਵਿਚਾਰਾਂ ਕਿੰਨੀਆਂ ਪਾਕ ਹੋਣ। ਇਹ ਪਾਕ ਹੋਣੀਆਂ ਚਾਹੀਦੀਆਂ। ਬੋਲੋ, ਕੀ ਹੋਣੀਆਂ ਚਾਹੀਦੀਆਂ? ਮੂੰਹ ਦੇ ਸ਼ਬਦ ਤੇ ਦਿਲ ਦੇ ਵਿਚਾਰ। ਮੂੰਹ ਦੇ ਸ਼ਬਦ ਤੇ ਦਿਲ ਦੇ ਵਿਚਾਰ। ਇਹਨਾਂ ਅੰਦਰ ਮਾੜੇ ਖਿਆਲ ਨਹੀਂ ਆਉਣੇ ਚਾਹੀਦੇ। ਇਹਨਾਂ ਮਾੜੀਆਂ ਗੱਲਾਂ ਇਹਨਾਂ ਦੇ ਅੰਦਰ ਨਹੀਂ ਆਉਣੀਆਂ ਚਾਹੀਦੀਆਂ। ਫਿਰ ਸਾਡਾ ਜੀਵਨ ਜਿਹੜਾ ਪਵਿੱਤਰ ਬਣੇਗਾ। ਬੋਲੇ ਹਾਲੇਲੂਇਆ, ਹਾਲੇਲੂਇਆ। ਪਵਿੱਤਰ ਬਣਨਾ। ਇਸ ਕਰਕੇ ਖੁਦਾਵੰਦ ਯਿਸੂ ਨੇ ਕਿਹਾ, ਜੇ ਤੇਰੀ ਅੱਖ ਨਿਰਮਲ ਤੇ ਤੇਰਾ ਸਾਰਾ ਸਰੀਰ ਚਾਨਣ ਵਿੱਚ ਹੈ। ਨਿਰਮਲ ਰਹਿਣਾ, ਆਪਣੇ ਆਪ ਨੂੰ ਨਿਹਕਲੰਕ ਬਣਾ ਕੇ ਰੱਖਣਾ। ਯਿਸੂ ਮਸੀਹ ਨਿਹਕਲੰਕ ਸੀ। ਔਰ ਜਦੋਂ ਹਵਾ ਤੇ ਆਦਮ ਨੇ ਬਾਗ ਅਦਨ ਵਿੱਚ ਪਾਪ ਕੀਤਾ ਤੇ ਹੱਵਾ ਨੇ ਗੌਰ ਦੇ ਨਾਲ ਉਸ ਦਰਖਤ ਨੂੰ ਵੇਖਿਆ, ਤੱਕਿਆ। ਵੇਖਣ ਦੇ ਨਾਲ ਜੀਵਨ ਦੇ ਅੰਦਰ ਜਿਹੜੀ ਪਵਿੱਤਰਤਾਈ ਹੁੰਦੀ ਆ, ਬੁਰਾ ਵੇਖੋਗੇ ਤੇ ਪਵਿੱਤਰਤਾਈ ਚਲੀ ਜਾਏਗੀ, ਬੰਦਗੀ ਸਾਡੇ ਕੋਲੋਂ ਚਲੀ ਜਾਏਗੀ। ਨਪਾਕ ਵੇਖੋਗੇ, ਬੁਰੀਆਂ ਅੱਖਾਂ ਦੇ ਬੁਰਾ ਕੁਝ ਵੇਖੋਗੇ, ਬੁਰੇ ਵਿਚਾਰਾਂ ਦੇ ਨਾਲ ਵੇਖੋਗੇ, ਤੇ ਫਿਰ ਤੁਸੀਂ ਬੰਦਗੀ ਵਾਲੇ ਨਹੀਂ ਬਣ ਸਕੋਗੇ। ਜਦੋਂ ਅਸੀਂ ਆਪਣੇ ਜੀਵਨ ਦੇ ਅੰਦਰ ਪੱਕਾ ਕਰਾਂਗੇ, ਆਪਣੇ ਜੀਵਨ ਦੇ ਅੰਦਰ ਪੱਕਾ ਧਾਰ ਲਵਾਂਗੇ ਕਿ ਮੈਂ ਆਪਣੇ ਆਪ ਨੂੰ ਪਵਿੱਤਰ ਕਰਨਾ। ਬੋਲੋ, ਮੈਂ ਆਪਣੇ ਆਪ ਨੂੰ ਕੀ ਕਰਨਾ? ਪਵਿੱਤਰ ਕਰਨਾ। ਬੋਲੇ ਹਾਲੇਲੂਇਆ, ਹਾਲੇਲੂਇਆ। ਉਹਨੇ ਕਿਹਾ ਕਿ ਜਦੋਂ ਹੱਵਾ ਤੇ ਆਦਮ ਨੇ ਮਾੜਾ ਵੇਖਿਆ, ਮਾੜਾ ਵੇਖਿਆ, ਉਹ ਨਪਾਕ ਹੋ ਗਏ, ਬਾਗ ਅਦਨ ਚੋਂ ਬਾਹਰ ਨਿਕਲ ਗਏ। ਪਵਿੱਤਰ ਬਣਨ ਵਾਸਤੇ ਖੁਦਾਵੰਦ ਯਿਸੂ ਨੇ ਕਿਹਾ, ਆਪਣੀਆਂ ਅੱਖਾਂ ਜਿਹੜੀਆਂ, ਜੇ ਤੇਰੀ ਅੱਖ ਨਿਰਮਲ, ਤੂੰ ਪਵਿੱਤਰ ਹੈ। ਜੇ ਤੇਰੀ ਅੱਖ ਮਾੜੀ, ਤੇ ਤੂੰ ਕੀ ਹੈ? ਪ੍ਰਭੂ ਤੋਂ ਦੂਰ ਹੈ। ਸਾਡੇ ਜੀਵਨ 'ਚ ਪਵਿੱਤਰਤਾ ਹੀ ਰਹੇ। ਕਿੰਨਾ ਅਸੀਂ ਚੰਗਾ ਦੇਖਣਾ, ਇਹ ਬਹੁਤ ਜ਼ਰੂਰੀ ਹੈ। ਖਾਣਾ ਕਿੰਨਾ ਚੰਗਾ, ਪਵਿੱਤਰ ਰੱਖਣ ਵਾਸਤੇ। ਕਈ ਲੋਕ ਕਹਿੰਦੇ ਆ, ਜਿਹੜੀਆਂ ਮੂੰਹ ਚੋਂ ਗੱਲਾਂ ਨਿਕਲਦੀਆਂ, ਉਹਨਾਂ ਦੇ ਨਾਲ ਹੀ ਬੰਦਾ ਨਪਾਕ ਹੁੰਦਾ। ਇਸੇ ਕਰਕੇ ਖੁਦਾਵੰਦ ਖੁਦਾ ਬਾਪ ਨੇ ਕਿਹਾ ਵੀ ਤੂੰ ਪਵਿੱਤਰ ਰਹੇ। ਜਦੋਂ ਖੁਦਾ ਦਾ ਦਾਸ ਦਾਨੀਏਲ ਸੀ, ਉਹਨੂੰ ਉਹਦੇ ਅਗਾੜੀ ਬੜੀਆਂ ਨਸ਼ੇ ਵਾਲੀਆਂ ਚੀਜ਼ਾਂ ਲੈ ਕੇ ਗਏ, ਖਾਣ ਵਾਲੇ, ਨਪਾਕ ਕਰਨ ਵਾਲੀਆਂ। ਉਹਨੇ ਕਿਹਾ, ਮੈਂ ਐਸਾ ਨਪਾਕ ਖਾਣਾ ਨਹੀਂ ਖਾਵਾਂਗਾ, ਐਸਾ ਖਾਣਾ ਨਹੀਂ ਖਾਵਾਂਗਾ ਜਿਹੜੇ ਮੇਰੇ ਅੰਦਰ ਨੂੰ ਨਪਾਕ ਕਰੇ। ਆਪਣੇ ਆਪ ਨੂੰ ਉਹਨੇ ਸੰਭਾਲ ਕੇ ਰੱਖਿਆ। ਇਸ ਵਾਸਤੇ ਅਜ਼ੀਜ਼ ਭੈਣ ਭਰਾਓ, ਆਪਣੇ ਆਪ ਨੂੰ ਪਾਕ ਕਰਨਾ, ਆਪਣੇ ਆਪ ਨੂੰ ਪਵਿੱਤਰ ਕਰਨਾ, ਫਿਰ ਅਸੀਂ ਬੰਦਗੀ ਵਿੱਚ ਰਹਿ